ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ, ਉੱਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਸ਼ਿਕੰਜਾ ਜਿਹੜਾ ਉਹ ਕੱਸਿਆ ਗਿਆ। ਔਰ ਇਸ ਸਮੇਂ ਦੌਰਾਨ ਸਾਡੇ ਸਿਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਿਟ ਹੈਗਾ, ਉਹਨੇ ਵੀ ਜੀਐਸਟੀ ਦੇ ਅੰਦਰ 20 ਫਰਮਾਂ ਦੀ ਪਹਿਚਾਣ ਕੀਤੀ ਹੈ, ਜਿਹੜੀਆਂ ਬੋਗਸ ਬਿਲਿੰਗ ਤੇ ਆਈਟੀਸੀ ਘਪਲੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀਗੀਆਂ। 20 ਫਰਮਾਂ ਦੀ ਇਸ ਤੋਂ ਬਿਨਾਂ ਵੀ ਜਿਹੜੀ ਅਸੀਂ ਪਹਿਚਾਣ ਕੀਤੀ ਹੈਗੀ, ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹੇ ਹਾਂਗੇ। ਇਹਦੇ ਵਿੱਚ ਮੈਂ ਸਮਝਦਾ ਗਾ ਜਿਹੜੇ ਮਾਸਟਰਮਾਈਂਡ ਸੀ, ਉਹ ਕੀ ਕਰਦੇ ਸੀਗੇ? ਜਿਹੜੇ ਬੇਰੁਜ਼ਗਾਰ ਲੋਕ ਸੀ, ਬੇਰੁਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ, ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਕਈ ਵਾਰ ਚੌਂਕ ਜਾਂਦੇ ਸੀ, ਖੜਦੇ ਸੀ, ਉਹਨਾਂ ਦੇ ਪੈਨ ਕਾਰਡ, ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ, ਤੁਸੀਂ ਅੱਜ 500 ਦੀ ਬਜਾਏ 700 ਰੁਪਏ ਤੁਹਾਨੂੰ ਦਿਹਾੜੀ ਦੇਵਾਂਗੇ, ਪਰ ਲੇਕਿਨ ਅਸੀਂ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਕਰ ਦਿਆਂਗੇ, ਤੁਸੀਂ ਸਾਨੂੰ ਆਪਦਾ ਅਕਾਊਂਟ ਨੰਬਰ ਦੇ ਦਿਓ, ਤੁਸੀਂ ਸਾਨੂੰ ਆਪਦਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ ਅਕਾਊਂਟ 'ਚ ਕਰ ਦਾਂਗੇ। ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ, ਉਸੇ ਅਕਾਊਂਟ ਨੰਬਰ ਨੂੰ ਜੀਐਸਟੀ ਇਨ ਦੇ ਅੰਦਰ ਰਜਿਸਟਰ ਕਰਵਾ ਲੈਂਦੇ ਸੀ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ, ਕਰਵਾ ਕੇ ਫਿਰ ਉਹ ਫਰਾਡ ਕਰਦੇ ਸੀ। ਇਸ ਤਰ੍ਹਾਂ ਜਿਹੜਾ ਇਹ ਅਸੀਂ 866 ਕਰੋੜ ਰੁਪਏ ਦਾ ਫਰਾਡ ਜਿਹੜਾ ਡਿਟੈਕਟ ਕੀਤਾ ਗਿਆ, ਉਹਨੂੰ ਫੜਿਆ ਗਿਆ। ਔਰ ਇਹਦੇ ਅੰਦਰ ਜਿਹੜੀ ਅਪਰੋਕਸੀਮੇਟ ਚੋਰੀ ਸੀ ਟੈਕਸ ਦੀ, ਉਹ 157 ਕਰੋੜ ਦੀ ਸੀ।